ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਤਣਾਅ ਤੋਂ ਬਾਅਦ ਹੁਣ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤ ਹੋ ਚੁੱਕਿਆ। ਦੱਸ ਦਈਏ ਕਿ ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਹੁਣ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਆ। ਹਾਲਾਂਕਿ ਕੱਲ ਜ਼ਰੂਰ ਜਿਹੜੀ ਸਥਿਤੀ ਪਹਿਲਾਂ ਆਊਟ ਆਫ ਕੰਟਰੋਲ ਹੋਈ ਸੀ, ਦੋ ਤਿੰਨ ਦਿਨ ਤੋਂ ਲਗਾਤਾਰ ਜਿਹੜਾ ਪਾਕਿਸਤਾਨ ਦੇ ਵੱਲੋਂ ਜਿਹੜੀ ਹਮਲੇ ਦੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਸੀ, ਕਿਉਂਕਿ ਸਰਹੱਦੀ ਸਟੇਟ ਆ ਪੰਜਾਬ, ਅੰਮ੍ਰਿਤਸਰ ਜਿਹੜਾ ਉਹ ਬਿਲਕੁਲ ਬਾਰਡਰ ਤੇ ਪੈਂਦਾ, ਉਸ ਜ਼ਿਲ੍ਹੇ ਦੇ ਵਿੱਚ ਜਿਹੜਾ ਜ਼ਿਆਦਾ ਨੁਕਸਾਨ ਵੀ ਹੋਇਆ। ਤਾਂ ਹੁਣ ਜਿਹੜਾ ਸਭ ਕੁਝ ਸ਼ਾਂਤ ਹੋ ਚੁੱਕਿਆ। ਦੱਸ ਦਈਏ ਕਿ ਏਅਰਪੋਰਟ ਨੇ ਜਿਹੜੇ ਉਹਨਾਂ ਨੂੰ ਵੀ ਸਰਕਾਰ ਦੇ ਵੱਲੋਂ ਬੰਦ ਕਰਨ ਦੇ ਹੁਕਮ ਨੇ ਜਿਹੜੇ ਉਹ ਦਿੱਤੇ ਗਏ ਸੀ। ਤਾਂ ਅੰਮ੍ਰਿਤਸਰ ਏਅਰਪੋਰਟ ਤੇ ਗੁਰੂ ਘਰ ਸਥਿਤ ਹੈ, ਗੁਰਦੁਆਰਾ ਸਾਹਿਬ ਸਥਿਤ ਹੈ, ਤਾਂ ਉੱਥੇ ਲੋਕਾਂ ਦੇ ਵੱਲੋਂ ਨਤਮਸਤਕ ਹੋਣ ਦੇ ਲਈ ਪਹੁੰਚਿਆ ਜਾ ਰਿਹਾ। ਪਰ ਜਿਹੜੇ ਮੂਹਰੇ ਰਸਤੇ ਨੇ ਉਹਨਾਂ ਦੇ ਵਿੱਚ ਜ਼ਰੂਰ ਜਿਹੜਾ ਪੁਲਿਸ ਦੇ ਵੱਲੋਂ ਬੈਰੀਕੇਟਿੰਗ ਕੀਤੀ ਹੋਈ ਆ, ਰਸਤਾ ਬੰਦ ਕੀਤਾ ਹੋਇਆ, ਕਿਉਂਕਿ ਰਾਤ ਵੀ ਜਿਹੜੀ ਆ ਉਹ ਸੀਜ਼ਫਾਇਰ ਦੀ ਪਾਕਿਸਤਾਨ ਦੇ ਵੱਲੋਂ ਉਲੰਘਣਾ ਕੀਤੀ ਸੀ। ਤਾਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਪੁਲਿਸ ਤਤਪਰ ਹੈ। ਪੁਲਿਸ ਦੇ ਵੱਲੋਂ ਜਿਹੜਾ ਹਾਲੇ ਉਹ ਰਸਤਾ ਨਹੀਂ ਖੋਲ੍ਹਿਆ ਗਿਆ। ਸੰਗਤਾਂ ਜ਼ਰੂਰ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਨੇ, ਪਰ ਉਹਨਾਂ ਨੂੰ ਅੱਗੇ ਨਾ ਜਾਣ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਲਗਾਤਾਰ ਜਿਹੜੀ ਪਹਿਲਾਂ ਦੋ ਤਿੰਨ ਦਿਨ ਤੋਂ ਖਤਰਾ ਜਿਹੜਾ ਉਹ ਵਧਿਆ ਹੋਇਆ ਸੀ। ਤਾਂ ਪਾਕਿਸਤਾਨ ਦੇ ਵੱਲੋਂ ਭਾਰਤੀ ਜਿਹੜੇ ਏਅਰਵੇਜ਼ ਨੇ ਜਾਂ ਫਿਰ ਏਅਰਪੋਰਟ ਨੇ ਉਹਨਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਤਾਂ ਇਹ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਏਅਰਪੋਰਟ ਦੇ ਵਿੱਚ ਸਥਿਤ ਹੈ, ਤਾਂ ਉੱਥੇ ਲੋਕਾਂ ਦੇ ਵੱਲੋਂ ਦਰਸ਼ਨ ਦਿਦਾਰੇ ਕਰਨ ਜਾਂਦੇ ਨੇ। ਕਈ ਲੋਕ ਜਿਵੇਂ ਜਿਹੜੀ ਬਿਆਨ ਦੇ ਰਹੇ ਨੇ ਕਿ ਅਸੀਂ ਹਰ ਐਤਵਾਰ ਜਿਹੜਾ ਇੱਥੇ ਦਰਸ਼ਨ ਦਿਦਾਰੇ ਕਰਨ ਆਉਂਦੇ ਹਾਂ, ਜਦੋਂ ਅੱਜ ਵੀ ਉੱਥੇ ਪਹੁੰਚੇ ਸੀ ਤਾਂ ਉਹਨਾਂ ਨੂੰ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਗਿਆ, ਕਿਉਂਕਿ ਲੋਕਾਂ ਦੀ ਸੁਰੱਖਿਆ ਦੇ ਲਈ ਜਿਹੜੇ ਕਦਮ ਚੱਕੇ ਜਾ ਰਹੇ ਨੇ। ਉੱਥੇ ਲੋਕਾਂ ਦੇ ਵੱਲੋਂ ਵੀ ਜਿਹੜੀ ਪੁਲਿਸ ਦੀ ਹਮਾਇਤ ਆ ਉਹ ਕੀਤੀ ਗਈ ਆ, ਪੁਲਿਸ ਨੂੰ ਆਪਣਾ ਸਮਰਥਨ ਦਿੱਤਾ ਗਿਆ ਕਿ ਸਾਡੀ ਭਲਾਈ ਦੇ ਲਈ ਇਹ ਰੋ ਜਿਹੜੇ ਸਾਨੂੰ ਇੱਥੇ ਰੋਕਿਆ ਜਾ ਰਿਹਾ। ਤਾਂ ਲੋਕ ਹੁਣ ਵੱਡੀ ਭੀੜ ਦੇ ਵਿੱਚ ਜਿਹੜਾ ਉੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸ ਗੁਰੂ ਘਰ ਦੇ ਵਿੱਚ ਹਰ ਐਤਵਾਰ ਜਿਹੜੀ ਆ ਉਹ ਕਾਫੀ ਜ਼ਿਆਦਾ ਭੀੜ ਹੁੰਦੀ ਆ। ਲੋਕ ਦੂਰੋਂ ਦੂਰੋਂ ਇਸ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨ ਆਉਂਦੇ ਨੇ, ਪਰ ਅੱਜ ਜਿਹੜਾ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿਹੜਾ ਆ ਪੰਜਾਬ ਦੇ ਵਿੱਚ ਮਾਹੌਲ ਕਾਫੀ ਜ਼ਿਆਦਾ ਜਿਹੜਾ ਵਿਗੜ ਚੁੱਕਿਆ ਸੀ, ਹੁਣ ਸਥਿਤੀ ਕੰਟਰੋਲ ਦੇ ਵਿੱਚ ਆ। ਹੁਣ ਬਿਲਕੁਲ ਜਿਹੜੀ ਸ਼ਾਂਤੀ ਪੰਜਾਬ ਦੇ ਵਿੱਚ ਦਿਖਾਈ ਦੇ ਰਹੀ ਆ। ਤਾਂ ਹੁਣ ਲੋਕਾਂ ਦੇ ਵੱਲੋਂ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨ ਪਹੁੰਚ ਰਹੇ ਨੇ, ਤਾਂ ਪਰ ਪੁਲਿਸ ਦੇ ਵੱਲੋਂ ਹਲੇ ਜਿਹੜਾ ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਦੱਸ ਦਈਏ ਕਿ ਬਲੈਕ ਆਊਟ ਦੇ ਚੱਲਦਿਆਂ ਸਿੱਖਾਂ ਦੀ ਸੁਪਰੀਮ ਕੋਰਟ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਵੀ ਜਿਹੜਾ ਬਲੈਕ ਆਊਟ ਹੋਇਆ ਸੀ, ਉੱਥੇ ਵੀ ਜਿਹੜੀਆਂ ਸਾਰੀਆਂ ਲਾਈਟਾਂ ਬੰਦ ਕੀਤੀਆਂ ਗਈਆਂ ਸੀ। ਲਗਾਤਾਰ ਦੋ ਤਿੰਨ ਦਿਨਾਂ ਤੋਂ ਜਿਹੜੀ ਸੰਗਤ ਹੈ ਉਹ ਜ਼ਰੂਰ ਘਟੀ ਸੀ, ਕਿਉਂਕਿ ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਹੋਈ ਸੀ। ਐਸਜੀਪੀਸੀ ਦੇ ਵੱਲੋਂ ਵੀ ਜਿਹੜਾ ਸੰਗਤਾਂ ਨੂੰ ਅਪੀਲ ਕੀਤੀ ਗਈ ਸੀ। ਤਾਂ ਹੁਣ ਅੱਜ ਸਵੇਰੇ ਜਦੋਂ ਸੰਗਤ ਦਰਸ਼ਨ ਦੇ ਲਈ ਜਿਹੜੇ ਕਪਾਟ ਖੋਲ੍ਹਦੇ ਆ, ਦਰਵਾਜ਼ੇ ਖੋਲ੍ਹਦੇ ਆ, ਤਾਂ ਉਦੋਂ ਸੰਗਤ ਦੀ ਬਹੁਤ ਵੱਡੀ ਜਿਹੜੀ ਭੀੜ ਆ ਉਹ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਦਰਸ਼ਨ ਦਿਦਾਰੇ ਕਰਨ ਪਹੁੰਚ ਰਹੀ ਆ। ਤਾਂ ਹੁਣ ਸਿੱਖਾਂ ਦੇ ਵੱਲੋਂ ਜਿਹੜਾ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਨੇ ਜਿਹੜੇ ਨੇ ਉਹ ਦੁਬਾਰਾ ਤੋਂ ਸ਼ੁਰੂਆਤ ਹੋ ਚੁੱਕੀ ਹੈ, ਕਿਉਂਕਿ ਕਈ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਸੀ ਕਿ ਆਪਣੇ ਘਰਾਂ ਤੋਂ ਬਾਹਰ ਨਾ ਨਿਕਲੋ, ਕਿਉਂਕਿ ਲਗਾਤਾਰ ਜਿਹੜਾ ਖਤਰਾ ਹੈ ਉਹ ਪੰਜਾਬ ਤੇ ਵਧਦਾ ਹੋਇਆ ਨਜ਼ਰ ਆ ਰਿਹਾ ਸੀ, ਕਿਉਂਕਿ ਸਰਹੱਦੀ ਸਟੇਟ ਹੈ। ਜੇ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸਾਹਿਬ ਜਿਹੜਾ ਬਿਲਕੁਲ ਬਾਰਡਰ ਤੇ ਸਥਿਤ ਹੈ, ਇਸ ਕਰਕੇ ਜਿਹੜਾ ਜ਼ਿਆਦਾ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਤਾਂ ਹੁਣ ਬਿਲਕੁਲ ਜਿਹੜੀ ਸ਼ਾਂਤੀ ਆ ਉਹ ਹੋ ਚੁੱਕੀ ਆ। ਤਾਂ ਲੋਕਾਂ ਦੇ ਵੱਲੋਂ ਹੁਣ ਜਿਹੜੇ ਏਅਰਪੋਰਟ ਤੇ ਸਥਿਤ ਗੁਰਦੁਆਰਾ ਸਾਹਿਬ ਆ, ਉੱਥੇ ਦਰਸ਼ਨ ਦਿਦਾਰੇ ਕਰਨ ਪਹੁੰਚ ਰਹੇ ਨੇ, ਪਰ ਹਾਲੇ ਤੱਕ ਜਿਹੜਾ ਜਿਹੜੇ ਰਸਤੇ ਨੇ ਉਹ ਨਹੀਂ ਖੋਲ੍ਹੇ ਗਏ, ਕਿਉਂਕਿ ਸਿਕਿਉਰਿਟੀ ਪਰਪਸ ਨੂੰ ਲੈ ਕੇ ਜਿਹੜਾ ਉਹ ਏਅਰਪੋਰਟ ਦੇ ਰਸਤੇ ਬੰਦ ਕੀਤੇ ਗਏ ਨੇ। ਤਾਂ ਹੁਣ ਜਿੱਦਾਂ ਹੀ ਜਿਹੜੀ ਹਰੀ ਝੰਡੀ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਮਿਲਦੀ ਆ, ਤਾਂ ਇਹ ਵੀ ਰਸਤੇ ਖੋਲ੍ਹ ਦਿੱਤੇ ਜਾਣਗੇ।
ਦੇ ਵਿੱਚ ਇਹੋ ਗੁਰਦੁਆਰਾ ਜੀ, ਬਾਬੇ ਗੁਰੂ ਨਾਨਕ ਦਾ ਗੁਰਦੁਆਰਾ, ਇੱਥੇ ਏਅਰਪੋਰਟ ਆ। ਮੈਂ ਹਰ ਐਤਵਾਰ ਆਉਂਦਾ, ਮੈਨੂੰ ਅੱਠ ਸਾਲ ਹੋ ਗਏ ਨੇ। ਮੈਂ ਲੋਕਲ ਦਾ ਰਹਿਣ ਵਾਲਾ, ਬੜੀ ਕਿਰਪਾ ਮਾਲਕ ਦੀ ਤੇ ਹਰ ਐਤਵਾਰ ਆਈਦਾ। ਜੇ ਅੱਜ ਮਤਲਬ ਬੰਦ ਬੰਦ ਕਰਕੇ ਫਿਰ ਵਾਪਸ ਚੱਲ ਚੱਲੇ। ਹਾਂ, ਸਿਕਿਉਰਿਟੀ ਬਹੁਤ ਵਧੀਆ ਗੱਲ ਹੈ ਇੱਥੇ ਗੁਰੂ ਨਾਨਕ ਦਾ ਗੁਰਦੁਆਰਾ। ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ।
ਧਿਆਨ ਸਿੰਘ ਜੀ।
ਧਿਆਨ ਸਿੰਘ ਜੀ, ਤੁਸੀਂ ਕਿੱਧਰ ਆਏ ਸੀ ਅੱਜ?
ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਸੀ ਜੀ। ਅਸੀਂ ਹਰ ਸੰਡੇ ਆਈਦਾ ਵਾ। ਇੱਥੇ ਸਿਕਿਉਰਿਟੀ ਪਰਪਸ ਨੂੰ ਲੈ ਕੇ ਕੋਈ ਇਸ਼ੂ ਕਾਰਨ ਬੰਦ ਕੀਤਾ ਗਿਆ ਹੋਇਆ ਵਾ।
ਗੁਰਦੁਆਰਾ ਸਾਹਿਬ ਕਿੱਥੇ?
ਗੁਰਦੁਆਰਾ ਸੰਤਸਰ ਜੀ, ਅੰਦਰ ਏਅਰਪੋਰਟ ਦੇ ਅੰਦਰ ਜੀ।
ਇਸੇ ਕਰਕੇ ਤੇ ਸਿਕਿਉਰਿਟੀ ਲੈ ਕੇ ਬਣਾਇਆ?
ਹਾਂਜੀ, ਸਿਕਿਉਰਿਟੀ ਪਰਪਸ ਨੂੰ ਲੈ ਕੇ ਜੋ ਹਾਂਜੀ, ਦੇਸ਼ ਦੀ ਸਿਕਿਉਰਿਟੀ, ਜੋ ਪਾਕਿਸਤਾਨ ਨਾਲ ਆਪਣਾ ਵਿਰੋਧ ਚੱਲ ਰਿਹਾ ਜੀ, ਉਸ ਕਾਰਨ ਦੇ ਪਰਪਸ ਨੂੰ ਲੈ ਕੇ ਸਿਕਿਉਰਿਟੀ ਨੂੰ ਬੰਦ ਕੀਤਾ ਗਿਆ ਹੋਇਆ ਵਾ।
ਦੇਸ਼ ਦੀ ਸਿਕਿਉਰਿਟੀ।
ਹਾਂਜੀ।